ਹਾਂ ਬਈ ਭਰਾਵੋ, ਆ ਵੇਖ ਲਓ ਤੋਤੇ ਆ, ਜਾਮਣਾ ਵਾਲੇ ਵੀਰ ਸਪਰੇਅ ਕਰਕੇ ਜਾਂਦੇ ਆ, ਪਤਾ ਨਹੀਂ ਕਿੰਨੀ ਕੁ ਮੋਨੋ ਛਿੜਕਦੇ ਆ। ਕੱਲ ਬਾਈ ਸੱਤ ਅੱਠ ਤੋਤੇ ਇੱਥੇ ਮਰ ਗਏ ਤੜਾ ਤੜਪ ਤੜਪ ਕੇ। ਤੇ ਜਿਹੜੇ ਵੀ ਭਰਾ ਬਾਈ ਯਾਰ ਆ ਜਾਮਣਾ ਦਿੰਦੇ ਆ, ਇਹਨਾਂ ਨੂੰ ਰਿਕਵੈਸਟ ਕਰ ਲਓ ਕਰੋ, ਜਾਂ ਤਾਂ ਪੰਜ ਸੱਤ ਸੌ ਰੁਪਈਆ ਘੱਟ ਲੈ ਲਓ ਕਰੋ ਉਹਨਾਂ ਤੋਂ। ਤੇ ਕਿਉਂਕਿ ਦਵਾਈਆਂ ਹੋਰ ਬਹੁਤ ਆ, ਕੋਰਾਜਨ ਹੋ ਗਈ, ਡੈਲੀਗੇਟ ਸਪਰੇਅ ਆ, ਉਹਨਾਂ ਤੋਂ ਖੁਦ ਲਵਾ ਦਿਆ ਕਰਨ। ਇੱਕ ਹੋਰ ਵੇਖੋ ਬਈ, ਕੱਲ ਅਸੀਂ ਵੇਖਿਆ ਉਹ ਪਰਸੋਂ ਸਪਰੇਅ ਕਰਕੇ ਗਏ ਸੀ ਮੋਨੋ, ਕੱਲ ਹੀ ਤੋੜ ਕੇ ਲੈ ਗਏ। ਹੁਣ ਉਹ ਕਿੱਡਾ ਨੁਕਸਾਨ ਕਰਨਗੇ ਜਿਹੜੇ ਵੀ ਬੰਦੇ ਉਹਨਾਂ ਤੋਂ ਜਾਮਣਾ ਲੈ ਕੇ ਖਾਣਗੇ। ਬਈ ਯਾਰ ਇਹ ਧਿਆਨ ਦੇਣ ਵਾਲੀ ਗੱਲ ਆ, ਜਾਮਣਾ ਲੈਣ ਵਾਲੇ ਜਿਹੜੇ ਬੰਦੇ ਠੇਕੇ ਤੇ ਦਿੰਦੇ ਆ, ਉਹ ਜ਼ਰੂਰ ਉਹਨਾਂ ਨਾਲ ਗੱਲ ਕਰੋ, ਜਾਂ ਤਾਂ ਉਹਨਾਂ ਤੋਂ ਪੰਜ ਸੌ ਘੱਟ ਲੈ ਲਓ ਤੇ ਜਾਂ ਫਿਰ ਉਹਨਾਂ ਨੂੰ ਕਹਿ ਦਿਓ ਵੀ ਅਸੀਂ ਮੋਨੋ ਸਪਰੇਅ ਨਹੀਂ ਛਿੜਕਣ ਦੇਣੀ, ਬਹੁਤ ਹੀ ਖਤਰਨਾਕ ਆ। ਕੱਲ ਇੰਨੇ ਪੰਛੀ ਮਰੇ ਇੱਥੇ ਉੱਡ ਉੱਡ ਤੋਤੇ, ਕੁਛ ਜਵਾਰ 'ਚ ਡਿੱਗ ਪਏ। ਆਹ ਖਾਈ ਬਲਕਾਰਨਾ ਜਾਮਨ ਤੋਂ। ਆਹ ਵੇਖ ਲਓ ਬਾਈ, ਕੱਲ ਉਹ ਨਾਲ ਦੀ ਨਾਲ ਤੋੜ ਕੇ ਲੈ ਗਏ। ਤੇ ਆ ਬਲਕਰਨ ਵੀ ਖੜਾ ਬਾਈ। ਕਿੰਨੇ ਮਰੇ ਬਾਈ ਤੋਤੇ ਕੱਲ?
ਤੋਤੇ ਬਹੁਤ ਮਰੇ ਬਾਈ।
ਆਹ ਵੇਖ ਲਓ ਭਰਾਵੋ, ਬਹੁਤ ਜ਼ਿਆਦਾ ਨੁਕਸਾਨ ਹੋਇਆ।
ਤੋਤਿਆਂ ਨੁਕਸਾਨ ਹੀ ਤੋਤਿਆਂ।
ਸੋ ਭਰਾ ਧਿਆਨ ਰੱਖਿਆ ਕਰਨ ਤੇ ਜਦੋਂ ਵੀ ਜਾਮਨ ਦੇਣੀ ਬਈ, ਅੱਜ ਤੋਂ ਮੈਂ ਤਾਂ ਵੇਖ ਲਿਆ ਆਪਦੀਆਂ ਜਾਮਣਾ ਮੇਰੀਆਂ ਜਾਂ ਤਾਂ ਠੇਕੇ ਤੇ ਦੇਣੀਆਂ ਨਹੀਂ, ਜੇ ਠੇਕੇ ਤੇ ਦੇਣੀਆਂ ਉਹਨਾਂ ਤੋਂ ਮੋਨੋ ਸਪਰੇਅ ਨਹੀਂ ਕਰਨ ਦੇਣੀ ਉਹਨਾਂ ਨੂੰ ਮੈਂ, ਕੋਈ ਲਾਲਚ ਨਹੀਂ ਬਈ। ਕੱਲ ਵੇਖਿਆ ਇੰਨੇ ਪੰਛੀ ਮਰੇ ਤੇ ਆਪਾਂ ਤਾਂ ਅੱਜ ਤੋਂ ਸੋਚ ਲਿਆ ਜੇ ਠੇਕੇ ਤੇ ਦੇਣੀ ਤੇ ਸਪਰੇਅ ਆਪਦੀ ਡੈਲੀਗੇਟ ਲਿਆ ਕੇ ਦੇਣੀ ਆ ਉਹਨਾਂ ਨੂੰ ਜਾਂ ਕੋਰਾਜਨ। ਸੋ ਧੰਨਵਾਦ ਦੋਸਤੋ।